ਵਾਅਦਾ ਕੀਤਾ ਸੀ, ਗਰੰਟੀ ਦਿੱਤੀ ਸੀ, ਬਿਜਲੀ ਫ੍ਰੀ ਕਰ ਦਾਂਗੇ। ਮਾਰਚ ਦੇ ਵਿੱਚ ਆਪਾਂ ਸਹੁੰ ਚੁੱਕੀ, ਇੱਕ ਜੁਲਾਈ ਤੋਂ ਫੈਸਲਾ ਕਰ ਲਿਆ ਕਿ ਇੱਕ ਜੁਲਾਈ ਤੋਂ ਬਾਅਦ ਛੇ ਸੌ ਯੂਨਿਟ ਟੋਟਲ ਫ੍ਰੀ। ਅੱਜ ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ। ਤੁਹਾਡੇ ਵੀ ਬਹੁਤ ਸਾਰੇ ਘਰਾਂ 'ਚ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੋਣਾ।
ਹੁਣ ਪੰਜਾਬ ਵਾਸੀਆਂ ਨੂੰ ਹਰ ਮਹੀਨੇ ਬਿਜਲੀ ਦੇ ਬਿੱਲ ਦੀ ਚਿੰਤਾ ਨਹੀਂ ਹੁੰਦੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਛੇ ਸੌ ਯੂਨਿਟ ਬਿਜਲੀ ਮੁਫਤ ਦੇ ਐਲਾਨ ਨਾਲ ਲੱਖਾਂ ਪਰਿਵਾਰਾਂ ਨੂੰ ਫਾਇਦਾ ਹੋ ਰਿਹਾ ਹੈ। ਮੁਫਤ ਬਿਜਲੀ ਗਾਰੰਟੀ ਤਹਿਤ ਨੱਬੇ ਫੀਸਦੀ ਤੋਂ ਵੱਧ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ ਤੇ ਲੋਕ ਇਸ ਬਚਤ ਦੇ ਨਾਲ ਆਪਣੀ ਦੂਸਰੇ ਕੰਮ ਵੀ ਨਿਪਟਾ ਰਹੇ ਨੇ।
ਮੇਰਾ ਨਾਮ ਸੀਮਾ ਆ। ਸਾਡਾ ਅੱਗੇ ਪਹਿਲਾਂ ਬਿੱਲ ਬਹੁਤ ਆਉਂਦਾ ਸੀਗਾ, ਹੁਣ ਸਾਡਾ ਬਿੱਲ ਜ਼ੀਰੋ ਆਉਂਦਾ ਅਤੇ ਹੁਣ ਅਸੀਂ ਬਹੁਤ ਬਹੁਤ ਧੰਨਵਾਦ ਭਗਵੰਤ ਮਾਨ ਦਾ ਕਰਦੇ ਹਾਂ।
ਮੇਰਾ ਨਾਮ ਮਹਿੰਦਰ ਕੌਰ ਹੈ। ਅਸੀਂ ਊਧਮ ਨਗਰ ਰਹਿਣ ਵਾਲੇ ਹਾਂ ਤੇ ਸਾਡੇ ਬਿੱਲ ਜਿੱਦਾਂ ਆਜ਼ਾਦੀ ਸਰਕਾਰ ਹੋਈ ਆ, ਸਾਡੇ ਬਿੱਲ ਮਾਫ ਹੋਏ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਸਾਡੇ ਪੈਸੇ ਬਚਦੇ ਆ, ਅਸੀਂ ਉਹ ਆਪਣੇ ਹੋਰ ਕੰਮਾਂ ਤੇ ਲਾ ਰਹੇ ਹਾਂ। ਪੰਜਾਬ ਸਰਕਾਰ ਦਾ ਬਹੁਤ ਧੰਨਵਾਦ।
ਮੇਰੇ ਨਾਲ ਇਸ ਵੇਲੇ ਭਾਰਤੀ ਫੌਜ ਦੇ ਜਵਾਨ ਦੋ ਸੌ ਸੱਤਰ ਇੰਜੀਨੀਅਰ ਰੈਜੀਮੈਂਟ ਦੇ ਜਵਾਨ ਖੜੇ ਆ, ਜਿਹੜੇ ਹੁਣੇ ਸਾਨੂੰ ਬਹੁਤ ਜ਼ਿਆਦਾ ਪਾਣੀ ਦੇ ਵਿੱਚੋਂ, ਪੰਜ ਪੰਜ ਛੇ ਛੇ ਫੁੱਟ ਪਾਣੀ ਸੀਗਾ, ਅਸੀਂ ਅੱਗੇ ਇੱਕ ਨਹਿਰ ਦਾ ਬੰਨ੍ਹ ਬੰਨ੍ਹਦੇ ਸੀਗੇ। ਅਸੀਂ ਉੱਥੇ ਸਾਡੇ ਲਈ ਆਉਣਾ ਜਿਹੜਾ ਅਸੀਂ ਗਏ ਸੀ ਜਦੋਂ ਟਰੈਕਟਰ ਤੇ, ਉਦੋਂ ਤੇ ਚਲੇ ਗਏ, ਪਰ ਜਦੋਂ ਵਾਪਸੀ ਤੇ ਪਾਣੀ ਬਹੁਤ ਜ਼ਿਆਦਾ ਆ ਗਿਆ ਤੇ ਫਿਰ ਫੌਜ ਦੇ ਜਵਾਨ ਜਿਹੜੇ ਸੱਦਣੇ ਪਏ ਬਾਹਰ ਆਉਣ ਲਈ। ਸੋ ਮੈਂ ਇਹਨਾਂ ਦਾ ਧੰਨਵਾਦੀ ਹਾਂ, ਤੁਹਾਡਾ ਧੰਨਵਾਦੀ ਹਾਂ ਜੀ। ਤੁਸੀਂ ਇੰਨਾ ਬਹੁਤ ਜ਼ਿਆਦਾ ਫੌਜ ਦੇ ਜਵਾਨ ਇੰਨੀ ਜ਼ਿਆਦਾ ਇਨਾਲੇ ਦੇ ਵਿੱਚ ਆਮ ਸਾਡੇ ਜਿਹੜੇ ਪਿੰਡਾਂ ਦੇ ਵਿੱਚ ਫਸੇ ਕਿਸਾਨ ਮਜ਼ਦੂਰ ਆ, ਉਹਨਾਂ ਨੂੰ ਰੋਜ਼ ਕੱਢਦੇ ਆ, ਰੈਸਕਿਊ ਕਰਦੇ ਆ, ਰੋਜ਼ ਬਾਹਰ ਲਿਆਉਂਦੇ ਆ ਆਪਣੀਆਂ ਗੱਡੀਆਂ ਦੇ। ਦੇਖੋ, ਜਦੋਂ ਅਸੀਂ ਹੁਣ ਆਏ, ਤੁਸੀਂ ਗੱਡੀ ਦੇਖੋ ਕਿੰਨੀ ਇੱਥੋਂ ਤੱਕ ਪਾਣੀ ਸੀਗਾ। ਬਹੁਤ ਮੁਸ਼ਕਲ ਨਾਲ ਅਸੀਂ ਵਾਪਸ ਆਏ, ਪਰ ਮੈਂ ਇਹਨਾਂ ਦਾ ਸਲੂਟ ਕਰਦਾ, ਡਰਾਈਵਰ ਸੀ ਸਾਡਾ ਮੇਰਾ ਵੀ, ਮੈਨੂੰ ਡਰ ਹੀ ਲੱਗਦਾ ਆਇਆ ਕਿ ਹੁਣ ਵੀ ਗਏ, ਹੁਣ ਵੀ ਗਏ, ਪਰ ਇਹ ਬੜਾ ਹੀ ਦੋਸਤੋ ਰਿਸਕ ਵਾਲਾ ਕੰਮ ਕਰਦੇ ਆ। ਤੁਹਾਨੂੰ ਜਿੱਥੇ ਕਿਤੇ ਭਾਰਤੀ ਫੌਜ ਦਾ ਜਵਾਨ ਮਿਲੇ, ਉਹਨੂੰ ਸਲੂਟ ਜ਼ਰੂਰ ਕਰਿਆ ਕਰੋ ਕਿ ਬਾਰਡਰਾਂ ਦੀ ਰਾਖੀ ਕਰਦੇ ਆ, ਸਾਡੀ ਜਾਨ ਦੀ ਰਾਖੀ ਕਰਦੇ ਆ। ਅਸੀਂ ਹੜ੍ਹਾਂ 'ਚ ਫਸੇ ਆ ਤੇ ਸਾਡੇ ਅੱਗੇ ਲੱਗ ਕੇ ਕੰਮ ਕਰਦੇ ਆ। ਮੈਂ ਇਹ ਤੁਹਾਨੂੰ ਸਾਰਿਆਂ ਨੂੰ ਦੱਸਣਾ ਕਿ ਰਾਤ ਮੇਰਾ ਖਿਆਲ ਹੈ ਸਾਢੇ ਗਿਆਰਾਂ ਬਾਰਾਂ ਹੋ ਗਏ। ਇਹ ਇਹ ਸਾਨੂੰ ਹੁਣ ਕੱਢ ਕੇ ਲੈ ਕੇ ਆਏ। ਗਏ ਟਰੈਕਟਰ ਤੇ ਹੀ ਆਏ ਇਸ ਵੱਡੀ ਗੱਡੀ ਤੇ, ਕਿਉਂਕਿ ਟਰੈਕਟਰ ਦੇ ਵੱਸ ਦਾ ਕੰਮ ਨਹੀਂ ਰਿਹਾ।
ਜਾਂਦਿਆਂ ਜਾਂਦਿਆਂ ਡੇਢ ਦੋ ਘੰਟਿਆਂ 'ਚ ਦੋ ਦੋ ਢਾਈ ਢਾਈ ਫੁੱਟ ਪਾਣੀ ਜਿਹੜਾ ਵੱਧ ਗਿਆ ਸੀਗਾ। ਪਰਮਾਤਮਾ ਮਿਹਰ ਕਰੇ, ਪੰਜਾਬ ਦਾ ਪਾਣੀ ਘਟੇ, ਹੜ੍ਹ ਜਿਹੜਾ ਉਹ ਖਤਮ ਹੋਵੇ, ਸਾਡੇ ਲੋਕਾਂ ਦੀ ਜਿੰਦ ਜਾਨ ਜਿਹੜੀ ਆ ਉਹ ਸੁੱਖੀ ਸਾਂਦੀ ਜਿਹੜੀ ਵਧੀਆ ਬਾਕੀ ਜਿਹੜੀ ਹੈ ਜ਼ਿੰਦਗੀ ਉਹ ਠੀਕ ਢੰਗ ਨਾਲ ਚੱਲੇ। ਸੋ ਮਹਾਰਾਜ ਅੱਗੇ ਅਰਦਾਸ ਹੀ ਹੈ ਕਿ ਸਾਡੇ ਭਾਰਤੀ ਫੌਜ ਦੇ ਜਵਾਨਾਂ ਨੂੰ ਬਲ ਬਖਸ਼ੀ, ਇਹਨਾਂ ਦੀ ਤੰਦਰੁਸਤੀ ਰੱਖੀ, ਇਹ ਜਿੱਥੇ ਵੀ ਜਾਣ ਦੇਸ਼ ਦਾ ਨਾਮ ਰੋਸ਼ਨ ਕਰਕੇ ਆਉਣ। ਹੁਣ ਇਹ ਪੰਜਾਬ ਦੇ ਲੋਕਾਂ ਦੀ ਮਦਦ ਕਰਨ ਆਏ ਆ, ਪੰਜਾਬੀ ਇਹਨਾਂ ਨੂੰ ਆਪਣੇ ਹੱਥਾਂ ਦੇ ਚੁੱਕ ਲੈਣਗੇ। ਇਹ ਸਾਡੇ ਭਰਾ ਨੇ, ਪੰਜਾਬ ਤੁਹਾਨੂੰ ਹਮੇਸ਼ਾ ਯਾਦ ਰੱਖੂਗਾ, ਤੁਸੀਂ ਔਖੇ ਟਾਈਮ ਤੇ ਸਾਡੀ ਮਦਦ ਕਰੋ। ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ। ਇਸ ਵੇਲੇ ਕਰੀਬ ਰਾਤ ਦੇ ਗਿਆਰਾਂ ਵੱਜ ਰਹੇ ਆ। ਮੈਂ ਜਿੱਦਾਂ ਕੱਲ੍ਹ ਤੁਹਾਨੂੰ ਦੱਸਿਆ ਕਿ ਸਾਡੀ ਇੱਕ ਨਹਿਰ ਬੱਲੜਵਾਲ ਦੇ ਨੇੜੇ ਟੁੱਟ ਗਈ ਸੀਗੀ, ਉਹਨੇ ਕੁਛ ਸਾਡੀਆਂ ਫਸਲਾਂ ਵਿੱਚ ਪਾਣੀ ਜਿਹੜਾ ਭੇਜਤਾ ਸੀਗਾ। ਅਸੀਂ ਕੱਲ੍ਹ ਦੀ ਟਰਾਈ ਕਰਨ ਡਏ ਆ, ਰਾਤੀ ਵੀ ਅਸੀਂ ਰਾਤ ਦੋ ਵਜੇ ਤੱਕ ਲੱਗੇ ਰਹੇ ਸੀਗੇ, ਪਰ ਅਸੀਂ ਰਾਤੀ ਕਾਮਯਾਬ ਨਹੀਂ ਹੋਏ। ਅੱਜ ਵੀ ਕਿਉਂਕਿ ਪੂਰਾ ਦਿਨ ਬਰਸਾਤ ਪੈਂਦੀ ਰਹੀ, ਬਹੁਤ ਮੀਂਹ ਸੀਗਾ, ਤੇ ਅਸੀਂ ਸ਼ਾਮੀ ਹੁਣ ਸੱਤ ਵਜੇ ਕੰਮ ਸ਼ੁਰੂ ਕੀਤਾ ਤੇ ਹੁਣ ਅਸੀਂ ਗਿਆਰਾਂ ਵਜੇ ਤੱਕ ਕੰਮ ਕਰਕੇ ਲਗਭਗ ਅਸੀਂ ਨੱਬੇ ਪਰਸੈਂਟ ਕੰਮ ਕੰਪਲੀਟ ਕਰਤਾ। ਤੇ ਬਾਕੀ ਸਵੇਰੇ ਮੈਂ ਆਪਣੇ ਦੋਸਤਾਂ ਨੂੰ ਕਿਹਾ ਵੀ ਆਪਾਂ ਸੱਤ ਵਜੇ ਜਿਹੜਾ ਸਾਢੇ ਸੱਤ ਸਟਾਰਟ ਕਰਾਂਗੇ ਤੇ ਕੱਲ੍ਹ ਦਸ ਵਜੇ ਤੱਕ ਜਿਹੜਾ ਅਸੀਂ ਆਪਣਾ ਕੰਮ ਜਿਹੜਾ ਸਰ ਕਰ ਦਾਂਗੇ, ਕਿਉਂਕਿ ਇਹ ਪੰਜਾਬ ਆ, ਅਸੀਂ ਸਾਰੇ ਲੋਕ ਆਪਣੇ ਪੰਜਾਬ ਲਈ, ਆਪਣੇ ਹਲਕੇ ਲਈ, ਅਜਨਾਲੇ ਲਈ ਜਿਹੜੀ ਮਿਹਨਤ ਕਰ ਰਹੇ ਹਾਂ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡਾ ਅਜਨਾਲਾ ਹਲਕਾ ਜਿਹੜਾ ਬਹੁਤ ਬੁਰੀ ਤਰ੍ਹਾਂ ਡੁੱਬਿਆ ਪਿਆ। ਹੁਣੇ ਅਸੀਂ ਵਾਪਸ ਜਾਣਾ, ਅਸੀਂ ਆਏ ਵੀ ਬੜੇ ਮੁਸ਼ਕਿਲ ਹੀ ਇੱਥੇ, ਤੇ ਹੁਣ ਫੌਜ ਦੇ ਜਵਾਨ ਮੈਨੂੰ ਲੈਣ ਆਏ ਆ ਤੇ ਉਹ ਵਿਚਾਰੇ ਬਾਰ-ਬਾਰ ਕਹਿ ਰਹੇ ਜੀ ਛੇਤੀ ਚਲੋ, ਚਾਰ ਚਾਰ ਫੁੱਟ ਪਾਣੀ ਹੋ ਗਿਆ, ਸਾਡੀ ਗੱਡੀ ਨਹੀਂ ਚੱਲ ਰਹੀ, ਤੇ ਜਲਦੀ ਨਿਕਲ ਜਾਈਏ, ਰਾਤ ਫਸ ਨਾ ਜਾਈਏ। ਰਾਤੀ ਬੜੀ ਮੁਸ਼ਕਲ ਗਈ, ਪਰ ਕੋਈ ਨਹੀਂ, ਮੁਸ਼ਕਲਾਂ ਦੇ ਨਾਲ ਹੀ ਬੰਦਾ ਜਿਹੜਾ ਜੂਝਦਾ ਜਿਹੜਾ ਮਜ਼ਬੂਤ ਬਣਦਾ। ਸੋ ਅਸੀਂ ਮਜ਼ਬੂਤ ਆ, ਅਸੀਂ ਡਿੱਗੇ ਆ ਕਈ ਵਾਰ, ਉੱਠ ਉੱਠ ਕੇ ਫੇਰ ਜਵਾਨ ਹੁੰਦੇ ਆ। ਇਸ ਸੰਕਟ ਚੋਂ ਅਸੀਂ ਨਿਕਲ ਜਾਂਗੇ। ਅਜੇ ਪਾਣੀ ਵੱਧ ਰਿਹਾ, ਸਭ ਨੂੰ ਪਤਾ, ਕੱਲ੍ਹ ਵੀ ਬਰਸਾਤ ਪੈਣੀ ਆ, ਪਾਣੀ ਵੱਧ ਜਾਊਗਾ। ਦੋ ਤਿੰਨ ਦਿਨ ਸਾਡੇ ਤੇ ਬੜਾ ਵੱਡਾ ਸੰਕਟ ਆ। ਅਸੀਂ ਸਭ ਨੂੰ ਇਹ ਬੇਨਤੀ ਕਰਾਂਗੇ, ਸਾਡੀ ਅਜਨਾਲਾ ਨਿਵਾਸੀਆਂ ਦੀ ਬਾਂਹ ਫੜੋ। ਸਾਡਾ ਬਹੁਤ ਨੁਕਸਾਨ ਹੋ ਗਿਆ ਅਜਨਾਲੇ ਦਾ, ਪਰ ਅਸੀਂ ਜੋ ਵੀ ਸਾਡਾ ਹਰ ਪੀੜਤ ਭਰਾ ਆ, ਹਰ ਇੱਕ ਦੀ ਜਿਹੜੀ ਹਰ ਪੱਖੋਂ ਮਦਦ ਕਰਾਂਗੇ, ਹਰ ਕਿਸਾਨ ਦੀ, ਹਰ ਮਜ਼ਦੂਰ ਦੀ, ਹਰ ਗਰੀਬ ਬੰਦੇ ਦੀ, ਜਿਹਦਾ ਵੀ ਕੋਈ ਨੁਕਸਾਨ ਹੋਇਆ ਉਹਦੀ ਅਸੀਂ ਮਦਦ ਕਰਾਂਗੇ। ਬਸ ਮੈਂ ਤੁਹਾਨੂੰ ਆਪਣੀ ਇਹ ਟੀਮ ਸਾਰੀ ਇਸ ਏਰੀਏ ਦੀ ਸਾਡੀ ਬੜੇ ਬਹੁਤ ਵਧੀਆ ਮਿਹਨਤੀ ਬੰਦੇ, ਇਹ ਰਾਜ ਸਿੱਖ ਬਰਾਦਰੀ, ਰਾਜ ਸਿੱਖ ਉਹ ਬਰਾਦਰੀ ਹੈ ਜਿਹੜੀ ਦਸਾਂ ਨੌਹਾਂ ਦੀ ਕਿਰਤ ਕਰਦੀ ਹੈ, ਤੇ ਗੁਰੂ ਗ੍ਰੰਥ ਸਾਹਿਬ ਸਾਡਾ ਸਾਨੂੰ ਸਿਖਾਉਂਦਾ, ਉਹ ਕਹਿੰਦਾ ਕਿ ਦਸਾਂ ਨੌਹਾਂ ਦੀ ਕਿਰਤ ਕਰਨ ਵਾਲਾ ਬੰਦਾ ਹੀ ਅਸਲੀ ਸਿੱਖ ਹੈ। ਇਹ ਅਸਲੀ ਸਿੱਖ ਨੇ ਗੁਰੂ ਦੇ, ਜਿਹੜੇ ਰਾਤ ਦੇ ਗਿਆਰਾਂ ਵਜੇ ਤੱਕ ਲੱਗੇ ਆ, ਤੇ ਮੈਂ ਇਹਨਾਂ ਦੇ ਨਾਲ ਮੈਨੂੰ ਪ੍ਰਾਊਡ ਫੀਲ ਹੁੰਦਾ ਕਿ ਮੇਰੇ ਹਲਕੇ ਦੇ ਵਿੱਚ ਨੇ।
ਰਾਤੀ ਵੀ ਦੋ ਵਜੇ ਤੱਕ ਵਿਚਾਰੇ ਲੱਗੇ ਸੀਗੇ, ਪਰ ਮੌਸਮ ਨੇ ਅੱਜ ਸਾਰੀ ਦਿਹਾੜੀ ਸਾਥ ਨਹੀਂ ਦਿੱਤਾ, ਨਹੀਂ ਤੇ ਕੰਮ ਕੰਪਲੀਟ ਹੋ ਜਾਣਾ ਹੈ। ਪਰ ਕੱਲ੍ਹ ਸਵੇਰੇ ਅਸੀਂ ਇਸ ਬੰਨ੍ਹ ਨੂੰ ਜਿਹੜਾ ਬੰਨ੍ਹ ਕੇ ਕੰਪਲੀਟ ਕਰ ਦਿਆਂਗੇ। ਬਸ ਇੰਨੀ ਤੁਹਾਨੂੰ ਜਾਣਕਾਰੀ ਦੇਣੀ ਸੀ। ਤੁਹਾਡਾ ਸਭ ਦਾ ਧੰਨਵਾਦ, ਆਪਣੇ ਸਭ ਸਾਥੀਆਂ ਦਾ। ਇੱਧਰ ਵੀ ਦਿਖਾ ਕਿੰਨੇ ਖੜੇ ਆ, ਆਪਣੇ ਕਿੰਨੇ ਸਾਥੀ ਜਿਹੜੇ ਆ, ਸਾਰੀ ਸਾਡੀ ਟੀਮ ਖੜੀ ਆ, ਸਾਰੇ ਅਸੀਂ ਰਾਤ ਤੱਕ ਕੰਮ ਜਿਹੜਾ ਉਹ ਕਰ ਰਹੇ ਹਾਂ। ਸੋ ਮੈਂ ਸਭ ਦਾ, ਆਪਣੇ ਭਰਾਵਾਂ ਦਾ, ਇਹਨਾਂ ਦਾ, ਸਭ ਦਾ ਧੰਨਵਾਦ ਕਰਦਾ। ਕੱਲ੍ਹ ਸਵੇਰੇ ਫਿਰ ਇੱਥੇ ਤੁਹਾਨੂੰ ਮਿਲਾਂਗੇ, ਤੁਹਾਡੇ ਨਾਲ ਬੈਠਾਂਗੇ, ਇਹਨੂੰ ਜਿਹੜਾ ਬੰਨ੍ਹ ਆ ਇਹਨੂੰ ਕੰਪਲੀਟ ਕਰਾਂਗੇ। ਸਾਡੀ ਮਿਹਨਤ ਜਿਹੜੀ ਆ ਉਹਨੂੰ ਇੱਕ ਨਾ ਇੱਕ ਦਿਨ ਫਲ ਪੈ ਜਾਊਗਾ। ਮੈਨੂੰ ਪੱਕਾ ਯਕੀਨ ਆ ਕਿ ਜੇ ਮਿਹਨਤ ਕਰੀਏ ਤਾਂ ਉਹਦਾ ਫਲ ਮਿਲ ਜਾਂਦਾ। ਕੱਲ੍ਹ ਸਾਨੂੰ ਇਹਦਾ ਫਲ ਮਿਲ ਜਾਣਾ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।